ਫਰੀਦਕੋਟ ਤੋਂ ਥੋੜੀ ਦੂਰ ਸਰਕਾਰੀ ਸਕੂਲ ਜੰਡਿਆਲਾ ਸੰਧੂਆਂ ਵਾਲੇ ਵਿਖੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਬੱਚਿਆਂ ਨੂੰ ਪੜ੍ਹਾ ਰਹੇ ਇੱਕ ਅਧਿਆਪਕ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਮਾਸਟਰ ਨੇ ਭੱਜ ਕੇ ਆਪਣੀ ਜਾਨ ਬਚਾਈ। ਮੌਕੇ ਦੇ ਉੱਤੇ ਗੱਲਬਾਤ ਕਰਦੇ ਹੋਏ ਸਾਰੀ ਗੱਲਬਾਤ ਸਾਂਝੀ ਕੀਤੀ ਟੀਚਰ ਨੇ ਕਿ ਆਖਰ ਇਹ ਕਿਸ ਗੱਲ ਕਰਕੇ ਜਿਹੜਾ ਕਿ ਗੋਲੀ ਚਲਾਈ ਗਈ ਆ। ਪੁਰਾਣਾ ਮਸਲਾ ਦੱਸਿਆ ਜਾ ਰਿਹਾ ਹੈ, ਪੁਰਾਣੀ ਰੰਜਿਸ਼ ਦੇ ਚੱਲਦੇ ਪਤੀ ਪਤਨੀ ਸਕੂਲ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ।
ਬਾਈ ਜੀ, ਕੀ ਨਾਮ ਹੈ ਬਾਈ ਤੁਹਾਡਾ ਜੀ?
ਜੀ, ਮੇ ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਹ ਤੁਸੀਂ ਸਕੂਲ 'ਚ ਟੀਚਰ ਹੋ?
ਹਾਂਜੀ, ਸਾਇੰਸ ਮਾਸਟਰ।
ਅੱਜ ਸਕੂਲ ਦੇ ਵਿੱਚ ਘਟਨਾ ਹੋਈ, ਜਿਹੜੇ ਫਾਇਰ ਵੱਜੇ ਆ, ਕੀ ਹੋਇਆ ਜੀ ਉਹ?
ਜੀ, ਸਾਡਾ ਬਹੁਤ ਪੁਰਾਣਾ ਘਰੇਲੂ ਝਗੜਾ ਸੀਗਾ।
ਹੂੰ।
ਅ, ਅੱਜ ਦੂਜੀ ਪਾਰਟੀ ਅਚਾਨਕ ਸਕੂਲ ਆ ਗਈ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ, ਜਿਨ੍ਹਾਂ 'ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਣ ਕੇ ਮਾਰੇ।
ਹੂੰ। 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 ਹੂੰ।
ਮੈਂ ਕਿਵੇਂ ਨਾ ਕਿਵੇਂ ਬਚ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੀ।
ਹੂੰ। ਉਸ ਸਮੇਂ ਸਕੂਲ ਲੱਗੇ ਹੋਏ ਸੀ?
ਉਹ ਹਾਂਜੀ, ਸਕੂਲ ਲੱਗਿਆ ਹੋਇਆ ਸੀ।
ਕਿੰਨੇ ਬੱਚੇ ਸੀ ਸਕੂਲ 'ਚ?
ਸਕੂਲ ਦੇ ਵਿੱਚ ਸਤਾਈ ਬੱਚੇ।
ਸਤਾਈ ਬੱਚੇ ਸੀਗੇ ਤੇ ਕਿੰਨੇ ਜਣੇ ਆਏ ਸੀਗੇ ਉਹ?
ਸਟਾਫ।
ਨਹੀਂ, ਜਿਹੜੇ ਤੁਹਾਡੇ ਤੇ ਫਾਇਰ ਕਰਨ ਆਏ ਸੀ।
ਫਾਇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ, ਨਾਲ ਉਹਦੀ ਵਾਈਫ ਸੀਗੀ।
ਹੂੰ ਹੂੰ। ਤੇ ਬਿਆਨ ਤੁਸੀਂ ਸਾਦਕ ਥਾਣੇ ਦੇ ਤੇ ਆ?
ਹਾਂਜੀ, ਸਾਦਿਕ ਥਾਣੇ ਮੈਂ ਬਿਆਨ ਦਿੱਤਾ।
ਉਹਦੇ ਇਸ ਮਾਮਲੇ ਨੂੰ ਲੈ ਕੇ ਥਾਣਾ ਸਾਦਿਕ ਦੇ ਮੁਖੀ ਨਵਦੀਪ ਭੱਟੀ ਨੇ ਕਿਹਾ ਕਿ ਦੋਨਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਚੱਲ ਰਹੀ ਹੈ, ਜਿਸ ਕਾਰਨ ਇਹ ਸਕੂਲ ਦੇ ਵਿੱਚ ਆ ਕੇ ਗੋਲੀ ਚਲਾਈ ਗਈ ਹੈ। ਬਾਕੀ ਇਸ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਟੀਚਰ ਨੇ ਜੀ ਅਮਨਦੀਪ ਸਿੰਘ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ, ਜਿਨ੍ਹਾਂ ਨਾਲ ਉਹਨਾਂ ਦਾ ਪੁਰਾਣਾ ਤਕਰਾਰ ਚੱਲਦਾ ਸੀ, ਅੱਜ ਉਹਨਾਂ ਦੇ ਸਕੂਲ ਆਇਆ ਅਤੇ ਉਹਨਾਂ ਦੇ ਉੱਪਰ ਮਾਰ ਦੇਣ ਦੀ ਨੀਅਤ ਨਾਲ ਦੋ ਫਾਇਰ ਕੀਤੇ, ਜਿਸ ਦੇ ਉੱਤੇ ਅਸੀਂ ਅ, ਮਾਸਟਰ ਜੀ ਦੇ ਅਸੀਂ ਬਿਆਨਾਂ ਦੇ ਉੱਤੇ ਪਰਚਾ ਦਰਜ ਕਰ ਰਹੇ ਹਾਂ।
ਮਾਮਲਾ ਪਤਾ ਲੱਗਿਆ ਕੀ ਹੈ ਜੀ ਇਹ?
ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਭੇਦ ਹੈ ਜੀ।
ਮੈਂ ਮੁਕੱਦਮਾ ਦਰਜ ਕਰ ਲਿਆ ਹੈ ਜੀ? ਕਿਹੜੀ ਕਿਹੜੀ ਧਾਰਾਵਾਂ ਤਹਿਤ?
ਜੀ, ਕਰ ਰਹੇ ਹਾਂ। ਅ, ਇੱਕ ਤਾਂ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਧਾਰਾ ਹੈ।
ਹੂੰ, thank you.
Thank you.
ਅੱਗੇ ਅਧਿਆਪਕਾਂ ਦੀ ਬੜੀ ਇੱਜ਼ਤ ਕਰੀ ਜਾਂਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਹੁਣ ਸਕੂਲ ਦੇ ਵਿੱਚ ਬੱਚਿਆਂ ਨੂੰ ਅਧਿਆਪਕ ਕੁਝ ਕਹਿ ਵੀ ਨਹੀਂ ਸਕਦੇ ਤੇ ਮਾਪਿਆਂ ਦੇ ਵੱਲੋਂ ਵੀ ਫਿਰ ਆ ਕੇ ਸਕੂਲਾਂ ਦੇ ਵਿੱਚ ਹੰਗਾਮਾ ਕੀਤਾ ਜਾਂਦਾ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।